ਸਾਰੇ ਭੁੱਖੇ ਤਿਹਾਏ ਤੜਫ ਰਹੇ ਨੇ। ਬਾਬਾ ਬੁੱਢਾ ਸਾਹਿਬ ਜੀ ਹੋਰ ਮੋਢੀ ਮੋਢੀ ਗੁਰਸਿੱਖਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਤਿੰਨ ਦਿਨ ਹੋ ਗਏ ਲੰਗਰ ਨਹੀਂ ਤਿਆਰ ਹੋਇਆ, ਸੰਗਤਾਂ ਭੁੱਖੀਆਂ ਵਿਲਕ ਰਹੀਆਂ ਨੇ। ਮਹਾਰਾਜ ਹੁਣ ਜਿੱਥੇ ਮਹਾਰਾਜ ਜੀ ਜਾਂਦੇ ਸੀ ਸੰਗਤ ਕਿੱਕਰ ਹੇਠਾਂ ਬੈਠੇ ਨੇ, ਬਚਨ ਕੀਤਾ, ਭਾਈ ਸੰਗਤੇ ਭੁੱਖ ਲੱਗੀ ਹੈ। ਹਾਂ ਸੱਚੇ ਪਾਤਸ਼ਾਹ, ਪਿਛਲੇ ਪੰਜ ਦਿਨਾਂ ਤੋਂ ਜਲ ਪਾਣੀ ਛਕ ਕੇ ਗੁਜ਼ਾਰਾ ਕਰ ਰਹੇ ਹਾਂ, ਭੋਜਨ ਦੀ ਇੱਕ ਦਾਣਾ ਵੀ ਢਿੱਡ 'ਚ ਨਹੀਂ ਗਿਆ। ਮਹਾਰਾਜ ਜੀ ਕਰੋ ਕਿਰਪਾ। ਮਹਾਰਾਜ ਕਹਿੰਦੇ ਫਿਰ ਅੱਜ ਭਾਈ ਮਠਿਆਈਆਂ ਛਕਾ ਦਈਏ। ਮਹਾਰਾਜ ਇਸ ਤੋਂ ਵਧੀਆ ਹੋਰ ਕਿਹੜੀ ਗੱਲ ਹੋਵੇਗੀ, ਮਠਿਆਈਆਂ ਛਕਾ ਦਿਓ। ਫਿਰ ਤਾਂ ਮਠਿਆਈਆਂ ਦੀ ਜਗ੍ਹਾ, ਪ੍ਰਸ਼ਾਦੇ ਦੀ ਜਗ੍ਹਾ ਨਹੀਂ ਮਠਿਆਈ ਮਿਲ ਜੇ, ਉਹ ਤੋਂ ਵੱਧ ਖੁਸ਼ ਕੌਣ ਹੋਵੇਗਾ। ਮਹਾਰਾਜ ਕਹਿੰਦੇ ਭਾਈ ਸ਼੍ਰੀ ਚੰਦਾ ਆ ਕਿੱਕਰ ਤੇ ਚੜ੍ਹ ਜਾ, ਹਲੂਣਾ ਦੇ ਦੇ। ਉਹ ਤਾਂ ਪਹਿਲਾਂ ਹੀ ਸੋਚਦੇ ਸੀ ਮਹਾਰਾਜ ਸੱਤਰੇ ਬਹੱਤਰੇ ਹੋ ਗਏ ਨੇ। ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਕਿੱਕਰ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਮਾਏ ਸਤਿਗੁਰੂ ਸਭ ਹੁਕਮ ਰਾਖੋ ਹਰੀ ਤੇਰਾ ਮਨ ਜਨ। ਕਰਮਾ ਮੋਹ ਮਨ ਤੇਰੇ ਸੁਖ ਸ਼ਾਂਤ। ਕਹਿ ਨਾਨਕ ਮਨ ਤੇਰੇ ਸਦਾ ਰਹੋ ਹਰ ਨਾਲੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਸਾਚਾ ਨਾਮ ਨਿਧਾਨਾ ਨਾਮ ਭਾਗ ਨਾਮ ਸਾਧ ਮਿਲਾਏ ਸੁਖ ਮਨ ਸਾਧ ਗਵਾਇਆ। ਜਿਉ ਦੀਵੇ ਦੀ ਬਾਜੀ, ਅੰਗ ਪਰਸ ਤੇ ਰੰਗ ਬਣਿਆ। ਜਿਉ ਦੀਵੇ ਦੀ ਬਾਜੀ, ਅੰਗ ਪਰਸ ਤੇ ਰੰਗ ਬਣਿਆ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।